ਆਪਾਂ ਜਿਹੜਾ ਪਾਣੀ ਡੈਮ ਜਾ ਕੇ ਤੀਹ ਅਗਸਤ ਨੂੰ ਭਰ ਲਏ, ਛੱਬੀ ਅਗਸਤ ਨੂੰ ਭਰ ਲਏ, ਤੇ ਸਾਨੂੰ ਇਹ ਪਤਾ ਹਰ ਬੰਦੇ ਨੂੰ ਕਿ ਬਾਰਿਸ਼ਾਂ ਪੰਦਰਾਂ ਸਤੰਬਰ ਤੇ ਰਹਿੰਦੀਆਂ ਹੁੰਦੀਆਂ, ਤੇ ਜੇ ਡੈਮ ਵੀਹ ਫੁੱਟ ਖਾਲੀ ਵੀ ਰਹਿ ਜਾਂਦੇ ਨਾਰਮਲ ਨਾਲੋਂ ਤਾਂ ਕੀ ਅਸਰ ਸੀ? ਕਦੇ ਡੈਮ ਦੇ ਪਾਣੀ ਕਰਕੇ ਸੋਕਾ ਪਿਆ ਪੰਜਾਬ 'ਚ ਕਿ ਡੈਮਾਂ ਦਾ ਪਾਣੀ ਨਹੀਂ ਆਇਆ ਜੀ ਸਾਡੇ ਸੋਕਾ ਪੈ ਗਿਆ? ਕਦੇ ਹੋਇਆ ਅੱਜ ਤੱਕ? ਮੈਨੂੰ ਨਹੀਂ ਚੇਤੇ। ਪਰ ਤੁਸੀਂ ਦੋ ਵਾਰ ਲੋਕਾਂ ਨੂੰ ਐਕਸੈਸ ਪਾਣੀ ਛੱਡ ਕੇ ਡੋਬ ਜ਼ਰੂਰ ਦਿੱਤਾ।
ਬੀਬੀਐਮਬੀ ਨੇ ਪ੍ਰੈਸ ਕਾਨਫਰੰਸ ਕਰੀ, ਉਹਦੇ 'ਚ ਹਾਲਾਂਕਿ ਉਹਦੇ ਚੇਅਰਮੈਨ ਨੇ ਵੀ ਇਹ ਗੱਲ ਕਹੀ, ਕਹਿੰਦੇ ਸਟੇਟਾਂ ਮੰਨਦੀਆਂ ਨਹੀਂ ਹੈਗੀਆਂ, ਪਰ ਅਸੀਂ ਕਹਿੰਦੇ ਇਹ ਚੀਜ਼ ਪਹਿਲਾਂ ਕਹੀ ਸੀ ਕਿ ਪਾਣੀ ਘਟਾ ਲਈਏ ਅਸੀਂ ਤਾਂ ਕਿ ਜੇਕਰ ਪਿੱਛੋਂ ਪਾਣੀ ਦੀ ਜਿਹੜੀ ਪ੍ਰੋਡਕਸ਼ਨ ਹੈਗੀ ਸੀਗੀ ਪਹਿਲਾਂ I M D ਵੱਲੋਂ ਜਾਂ ਹੋਰ ਡਿਪਾਰਟਮੈਂਟਾਂ ਵੱਲੋਂ, ਤਾਂ ਉਹ ਪਾਣੀ ਅੱਜ ਕਿਤੇ ਨਾ ਕਿਤੇ ਇਹ ਸੈਟਲ ਹੋ ਜਾਣਾ ਸੀਗਾ। ਬਟ ਕਹਿੰਦੇ ਸਟੇਟਾਂ ਉਹਦਾ ਲਾਲਚ ਨਹੀਂ ਛੱਡ ਰਹੀਆਂ। ਸਟੇਟਾਂ ਨੂੰ ਲੱਗਦਾ ਵੀ ਜੇਕਰ ਜਿਹੜੀ ਗੱਲ ਤੁਸੀਂ ਕਹੀ ਕਿ ਜੇਕਰ ਪਾਣੀ ਅਸੀਂ ਨਾ ਰੱਖਿਆ ਤਾਂ ਹੋ ਸਕਦਾ ਸਾਡੇ ਸੋਕਾ ਨਾ ਪੈ ਜਾਵੇ।
ਤੋ ਇਹਦੇ 'ਚ ਕੋਆਰਡੀਨੇਸ਼ਨ ਦੀ ਘਾਟ ਹੈ, ਚਾਹੇ ਉਹ B B M B ਦੇ ਨਾਲ ਹੋਵੇ, ਚਾਹੇ ਉਹ ਡਿਪਾਰਟਮੈਂਟ ਦੇ ਅੰਦਰ ਹੋਵੇ, ਚਾਹੇ ਉਹ ਡਰੇਨੇਜ ਐਂਡ ਜਿਹੜਾ ਕਨਾਲ ਡਿਪਾਰਟਮੈਂਟ ਹੈ ਉਹਦੇ ਵਿੱਚ ਹੋਵੇ, ਚਾਹੇ ਲੋਕਾਂ ਦੇ ਨਾਲ ਕੋਆਰਡੀਨੇਸ਼ਨ ਹੋਵੇ, ਉਹਦੀ ਬੜੀ ਵੱਡੀ ਘਾਟ ਰਹੀ ਹੈ। ਕਿੰਨੀ ਕਿੰਨੇ ਸਾਲ ਲਾਵਾਂਗੇ ਅਸੀਂ ਇਸ ਚੀਜ਼ ਸਿੱਖਣ ਨੂੰ? ਤੇਈ 'ਚ ਵੀ ਇਹ ਕੰਮ ਕੀਤਾ, ਪੱਚੀ 'ਚ ਵੀ ਇਹ ਕੰਮ ਕੀਤਾ, ਤੇਈ ਤੋਂ ਬਾਅਦ ਸਾਰੇ ਲੋਕ ਸੌਂ ਗਏ। ਅੱਜ ਪੱਚੀ ਆ, ਪੱਚੀ ਤੋਂ ਬਾਅਦ ਮੈਨੂੰ ਇਹ ਡਰ ਲੱਗਦਾ ਹੁਣ ਇਹ ਦੁਬਾਰਾ ਨਾ ਸੌ ਜਾਣ ਸਾਰੇ ਜਣੇ।
ਤੁਸੀਂ ਕੀ ਸਮਝਦੇ ਹੋ ਕਿ ਆਖਰੀ ਦਾ ਹੱਲ ਕੀ ਹੋ ਸਕਦਾ ਹੈ? ਕਿ ਕੋਈ ਇਹ ਉਹ ਜਿਵੇਂ ਕਹਿੰਦੇ ਹੁੰਦੇ ਨੇ ਵੀ ਦਰਿਆ ਨੂੰ ਬੰਨ ਮਾਰਨੇ ਬਹੁਤ ਔਖੇ ਨੇਗੇ, ਇਹ ਚੀਜ਼ ਦਾ ਕੋਈ ਹੱਲ ਹੋ ਸਕਦਾ ਜਾਂ ਇਹਨੂੰ ਟੈਕਨੀਕਲੀ ਤੌਰ ਦੇ ਉੱਤੇ ਵਿਚਾਰ ਕੇ ਫਿਰ ਸੈੱਟ ਕੀਤਾ ਜਾ ਸਕਦਾ?
ਗੱਲ ਇਹ ਆ ਕਿ ਭਾਖੜਾ ਨੰਗਲ ਡੈਮ ਦੀ ਲਾਈਫ ਕੀ ਆ, ਇਸ ਚੀਜ਼ ਦਾ ਜਵਾਬ ਦਿਓ। ਮੇਰੇ ਵੱਲੋਂ ਸਵਾਲ ਪੁੱਛਿਓ ਉਹਨਾਂ ਨੂੰ ਕਿ ਭਾਖੜਾ ਨੰਗਲ ਡੈਮ ਦੀ ਲਾਈਫ ਕੀ ਆ। ਜਿੰਨੀ ਕੁ ਨੌਲੇਜ ਮੈਨੂੰ ਹੈਗੀ ਆ, ਥੋੜ੍ਹੀ ਆ ਵੱਧ ਹੈ, ਇੱਕ ਡੈਮ ਦੀ ਲਾਈਫ ਇੱਕ ਅਪਰੋਕਸੀਮੇਟਲੀ ਸੌ ਸਾਲ ਹੁੰਦੀ ਆ, ਤੇ ਅੱਜ ਭਾਖੜਾ ਨੰਗਲ ਡੈਮ ਬਣੇ ਨੂੰ ਪਝੱਤਰ ਸਾਲ ਤੇ ਹੋ ਚੁੱਕੇ ਆ, ਸਾਲ ਰਹਿ ਗਏ ਪੱਚੀ। ਜੇ ਪਝੱਤਰ ਲੰਘ ਗਏ ਤੇ ਪੱਚੀ ਵੀ ਨਹੀਂ ਪਤਾ ਲੱਗਣਾ ਕਿੱਦਾਂ ਲੰਘ ਗਏ। ਇਹਦਾ ਸੋਲਿਊਸ਼ਨ ਕੀ ਆ? ਇਹਦੀ ਸਟਰੈਂਥ ਲੈਵਲ ਕੀ ਹੈਗੀ ਆ? ਕੀ ਇਹਦੀ ਲਾਈਫ ਸੌ ਸਾਲ ਹੈ? ਜੇ ਦੋ ਸੌ ਸਾਲ ਹੈ ਤਾਂ ਬਹੁਤ ਹੀ ਵਧੀਆ, ਬਟ ਇਸ ਚੀਜ਼ 'ਤੇ ਗੌਰ ਕਰਨ ਦੀ ਲੋੜ ਹੈ।
ਸੂਬੇ ਦੇ ਵਿੱਚ ਹੜ੍ਹਾਂ ਦੇ ਹਾਲਾਤ ਸਭ ਦੇ ਸਾਹਮਣੇ ਨੇ ਤੇ ਚਰਚਾ ਨਾਲ ਇਹ ਵੀ ਹੈ ਕਿ ਪਹਿਲਾਂ ਵੀ ਜਦੋਂ ਨੁਕਸਾਨ ਦੋ ਹਜ਼ਾਰ ਤੇਈ ਦੇ ਸਮੇਂ ਦੇ ਦੌਰਾਨ ਹੋਇਆ, ਪੱਚੀ ਚ ਉਦੋਂ ਵੀ ਵੱਧ ਕੇ ਹੋਇਆ, ਤੇ ਆਉਂਦੇ ਸਮੇਂ ਦੇ ਲਈ ਵੀ ਹੋ ਸਕਦਾ ਵੀ ਇਹ ਹਾਲਾਤ ਜੇਕਰ ਅੱਗੇ ਮੈਕੈਨਿਜ਼ਮ ਕੋਈ ਵਧੀਆ ਨਾ ਵਰਤਿਆ ਤਾਂ ਇਦੋਂ ਵੀ ਜ਼ਿਆਦਾ ਖਰਾਬ ਹੋ ਜਾਣਾ, ਕਿਉਂਕਿ ਲਗਾਤਾਰ ਅਸੀਂ ਦੇਖ ਰਹੇ ਹਾਂ ਵੀ ਜਿਹੜਾ ਢਾਂਚਾ ਵਿਗੜ ਰਿਹਾ ਹੈ ਜਾਂ ਕਹੀਏ ਕਿ ਜਿਹੜੇ ਹਾਲਾਤ ਬਣ ਗਏ ਨੇ ਉਹ ਹੌਲੀ ਹੌਲੀ ਇਦੋਂ ਵੀ ਜ਼ਿਆਦਾ ਅੱਗੇ ਜਾਣੇ ਨੇ। ਰਾਣਾ ਇੰਦਰ ਪ੍ਰਤਾਪ ਨੇ ਇੱਕ ਪ੍ਰੈਸ ਕਾਨਫਰੰਸ ਕਰੀ ਸੀ ਹੁਣ ਤੋਂ ਉਹ ਜਦੋਂ ਹੜ੍ਹ ਆਏ ਨੇ ਉਦੋਂ ਕੁਝ ਦਿਨ ਪਹਿਲਾਂ ਉਹਦੇ ਵਿੱਚ ਕਈ ਪੁਆਇੰਟ ਰੱਖੇ ਸੀ, ਉਹਨਾਂ ਨੇ ਇਹ ਵੀ ਗੱਲ ਕਹੀ ਸੀ ਵੀ ਇਹ ਮੈਨ ਮੇਡ ਹੋਣਗੇ ਜੇਕਰ ਨਾ ਸਿਚੁਏਸ਼ਨ ਨੂੰ ਸਾਂਭਿਆ ਸੀ। ਅੱਜ ਦੁਬਾਰੇ ਰਾਣਾ ਇੰਦਰ ਪ੍ਰਤਾਪ ਸਾਡੇ ਨਾਲ ਨੇ। ਰਾਣਾ ਜੀ, ਹੜ੍ਹ ਤਾਂ ਆ ਗਏ, ਫਿਰ ਉਹਦੇ ਤਾਂ ਚਰਚਾ ਇਹ ਸੀ ਵੀ ਆ ਸਕਦੇ ਨੇ, ਤੁਸੀਂ ਫੈਕਟਸ ਰੱਖੇ ਸੀਗੇ ਵੀ ਜਿਹੜਾ ਇਨਫਲੋ ਆ ਰਿਹਾ ਤੇ ਉਦੋਂ ਬਾਅਦ ਚ ਆਊਟਫਲੋ ਜਿਸ ਤਰ੍ਹਾਂ ਦੇ ਨਾਲ ਚੱਲ ਰਿਹਾ ਹੈ। ਪਹਿਲੀ ਗੱਲ ਤਾਂ ਉਹ ਜਿਹੜੇ ਫੈਕਟਸ ਤੁਸੀਂ ਰੱਖੇ ਸੀਗੇ ਇਹ ਉਹਦੇ ਨਾਲ ਮੇਲ ਖਾਏ?
ਵੇਖੋ ਜੀ, ਮੈਂ ਉਸ ਦਿਨ ਕਿਹਾ ਸੀ ਕਿ ਜੇ ਸਿਚੁਏਸ਼ਨ ਨਾ ਕੰਟਰੋਲ ਕੀਤੀ ਤੇ ਫਲੱਡ ਆਉਣਗੇ, ਤੇ ਸਰਕਾਰ ਨੇ ਉਹਦੇ ਤੋਂ ਬਾਅਦ ਪਾਣੀ ਛੱਡਣਾ ਚਾਲੂ ਹੋਇਆ। ਅਗਲੇ ਘੰਟੇ ਮੇਰੀ ਪ੍ਰੈਸ ਕਾਨਫਰੰਸ ਤੋਂ ਬਾਅਦ ਹਰੀਕੇ ਦੀ ਜਿਹੜੀ ਗੇਜ ਵਧਾਤੀ ਡਿਸਚਾਰਜ ਦੀ, ਤੇ ਕੀ ਰਾਣੇ ਨੂੰ ਪ੍ਰੈਸ ਕਾਨਫਰੰਸ ਕਰੀ ਤਾਂ ਸਰਕਾਰ ਜਾਗਿਆ ਕਰੂਗੀ? ਫਲੱਡ ਮੈਨ ਮੇਡ ਹੈਗੇ ਆ, ਕਿਉਂਕਿ ਪਾਣੀ ਦਾ ਕੰਟਰੋਲ ਹਰੀਕੇ ਦਾ ਤਾਂ ਸਾਡੇ ਕੋਲ ਹੈ, ਡੈਮਾਂ ਦਾ ਜੁਆਇੰਟ ਕੰਟਰੋਲ ਬੀਬੀਐਮਬੀ ਦੇ ਕੋਲ ਹੈਗਾ। ਅਸੀਂ ਬੀਬੀਐਮਬੀ ਦੇ ਨਾਲ ਕਈ ਰੌਲੇ ਸਾਡੇ ਚੱਲਦੇ ਆ ਜਾਂ ਅਸੀਂ ਇਸ਼ੂ ਟਾਈਮ ਟਾਈਮ ਤੇ ਚੱਕਦੇ ਆ, ਪਰ ਜੇ ਡੈਮ ਐਕਸਟਰਾ ਆਰਡੀਨਰੀ ਵੱਧ ਰਹੇ ਆ ਤੇ ਪਾਣੀ ਰਿਲੀਜ਼ ਨਹੀਂ ਹੋ ਰਿਹਾ, ਤੇ ਕੀ ਸਾਨੂੰ ਉਸ ਸਿਚੁਏਸ਼ਨ ਨੂੰ ਉਸ ਸਮੇਂ ਫਲੈਗ ਕਰਨ ਦੀ ਲੋੜ ਹੈ ਜਾਂ ਨਹੀਂ ਹੈ ਚੱਕਣ ਦੀ? ਇਹ ਕੋ ਹੜ੍ਹ ਤੇਈ ਚ ਆ ਕੇ ਹਟੇ ਸੀ, ਅਜੇ ਉਹ ਜ਼ਖਮ ਸਾਡੇ ਪੂਰੇ ਨਹੀਂ ਹੋਏ, ਆ ਪੱਚੀ ਚ ਫੇਰ ਆ ਗਏ। ਇਹ ਬੀਬੀਐਮਬੀ ਤੇ ਕੰਟਰੋਲਿੰਗ ਜਿਹੜੀ ਅਥਾਰਟੀ ਹੈ ਨਾ, ਉਹਦੀ ਕਿਤੇ ਨਾ ਕਿਤੇ ਗੈਪ ਹੈਗਾ। ਤੇ ਸਾਨੂੰ ਵੇਖੋ ਲੋੜ ਇਹ ਆ ਕਿ ਅੱਜ ਜੋ ਹੋਣਾ ਸੀ ਉਹ ਤਾਂ ਗਿਆ ਹੋ, ਨੁਕਸਾਨ ਵੀ ਹੋ ਗਿਆ, ਬਟ ਅੱਜ ਤੋਂ ਬਾਅਦ ਅਸੀਂ ਕੀ ਕਰਨਾ, ਗੱਲ ਇਹ ਆ ਅੱਜ ਤੋਂ ਪੰਦਰਾਂ ਦਿਨਾਂ ਬਾਅਦ ਕੀ ਕਰਨਾ ਇਸ ਸਿਚੁਏਸ਼ਨ ਚੋਂ ਬਾਹਰ ਨਿਕਲਣ ਨੂੰ, ਤਾਂ ਕਿ ਇਹ ਤੋਂ ਇਹ ਸਿੱਖੀਏ ਕਿ ਸਾਡੇ ਸਿਸਟਮ ਦੇ ਵਿੱਚ ਕਿਤੇ ਨਾ ਕਿਤੇ ਇੱਕ ਬੜੀ ਵੱਡੀ ਪ੍ਰੋਬਲਮ ਹੈਗੀ ਆ ਜਿਹੜੀ ਹਰ ਦੂਜੇ ਸਾਲ ਸਾਡੇ ਹੜ੍ਹ ਆ ਰਹੇ ਆ, ਚਾਹੇ ਮੈਨ ਮੇਡ ਆ, ਚਾਹੇ ਇਹ ਟੈਕਨੀਕਲ ਆ, ਚਾਹੇ ਕਿਸੇ ਦੀ ਨੈਗਲੀਜੈਂਸੀ ਆ, ਠੀਕ ਹੈ ਨਾ, ਚਾਹੇ ਇਹਨੂੰ ਇੱਕ ਵੈਪਨ ਦੇ ਤਰੀਕੇ ਨਾਲ ਵਰਤਿਆ ਜਾਣ ਦਾ ਸੋਚ ਸੋਚ ਵੀ ਹੋ ਸਕਦੀ ਆ ਕਿ ਪਾਣੀ ਨਾਲ ਹੀ ਯਾਰ ਸਾਹਮਣੇ ਆ ਆਪਣੇ, ਪਾਣੀ ਨਾ ਮਾਰ ਦਿਓ, ਜੇ ਡੈਮ ਨਾ ਖੋਲੋਗੇ ਤਾਂ ਲੋਕਾਂ ਨੂੰ ਮਾਰਨ ਵਾਲਾ ਹੀ ਕੰਮ ਹੈ।
ਤੁਹਾਨੂੰ ਲੱਗਦਾ ਵੀ ਐਂ ਹੋ ਸਕਦਾ?
ਜੇ ਇਸ ਇਲਾਕੇ ਦੇ, ਜੇ ਇਸ ਸੂਬੇ ਦੇ ਵਿੱਚ ਜਦੋਂ ਜ਼ਿਮੀਂਦਾਰ ਹਰੀਕੇ ਤੇ ਜਾ ਕੇ ਧਰਨੇ ਲਾਉਂਦੇ ਆ ਤੇ ਉਦੋਂ ਵੀ ਸਰਕਾਰ ਨਹੀਂ ਜਾਗਦੀ ਖੋਲ੍ਹਣ ਵੇਲੇ, ਜੇ ਜ਼ਿਮੀਂਦਾਰਾਂ ਨੂੰ ਸਮਝ ਹੈਗੀ ਹੈ ਤਾਂ ਫਿਰ ਸਰਕਾਰ ਨੂੰ ਕਿਉਂ ਨਹੀਂ ਸਮਝ? ਸਰਕਾਰ ਮਤਲਬ ਕੰਸਰਨਡ ਡਿਪਾਰਟਮੈਂਟ ਹੈੱਡ।
ਭਾਈ ਜ਼ਿਮੀਂਦਾਰਾਂ ਜਾ ਕੇ ਡੈਮ ਖੁਲ੍ਹਾਏ, ਧਰਨੇ ਮਾਰੇ, ਉਹਨਾਂ ਦੇ ਕਹੇ ਵੀ ਤੁਸੀਂ ਖੋਲ੍ਹਦੇ ਨਹੀਂ, ਫਿਰ ਕਿਉਂ ਨਹੀਂ ਖੋਲ੍ਹਦੇ? ਜੇ ਉਹਨਾਂ ਨੂੰ ਪ੍ਰੋਬਲਮ ਦਿਖ ਰਹੀ ਹੈ, ਤੁਹਾਨੂੰ ਨਹੀਂ ਦਿਖ ਰਹੀ?
ਪਰ ਇਹਦੇ 'ਚ ਜੇ ਕਹੀਏ, ਕਿਉਂਕਿ ਸਵਾਲ ਇਹ ਵੀ ਹੈ ਵੀ ਪਾਣੀ ਇੱਕ ਪਾਸਿਓਂ ਨਹੀਂ ਆਇਆ। ਜਿਹੜੀ ਬਰਿੰਦਰ ਗੋਇਲ ਨੇ ਇੱਕ ਤਾਂ ਅੱਜ ਪ੍ਰੈਸ ਕਾਨਫਰੰਸ ਕਰੀ, ਇਹ ਤੋਂ ਪਹਿਲਾਂ ਵੀ ਜਿਹੜੀ ਜਿੱਦਾਂ ਫਸਟ ਟਾਈਮ ਉਹਨਾਂ ਨੇ ਕਰੀ ਇਸ ਹੜ੍ਹਾਂ ਤੋਂ ਬਾਅਦ, ਤਾਂ ਉਹਦੇ 'ਚ ਉਹਨਾਂ ਨੇ ਉਹਨਾਂ ਦਾ ਕਹਿਣਾ ਸੀ ਵੀ ਸਾਡੇ ਇੰਤਜ਼ਾਮਾਤ ਪੂਰੇ ਸੀ, ਪਾਣੀ ਇਕੱਲਾ ਕਹਿੰਦੇ ਇਸ ਫਲੋ ਤੋਂ ਨਹੀਂ ਆਇਆ ਵੀ ਜਿਵੇਂ ਅਸੀਂ ਹਰੀਕੇ ਹੈੱਡ ਦੀ ਗੱਲ ਕਰ ਰਹੇ ਹਾਂ ਜਾਂ ਬਾਕੀ ਜਗ੍ਹਾ ਦੀ। ਉਹ ਕਹਿੰਦੇ ਕਿ ਆਸੇ-ਪਾਸੇ ਉਹ ਵੀ ਪਹਾੜੀਆਂ ਦਾ ਪਾਣੀ ਇੰਨਾ ਜ਼ਿਆਦਾ ਇਕੱਠਾ ਹੋ ਕੇ ਆਇਆ ਕਿ ਆਊਟ ਆਫ ਵੇ ਪਾਣੀ ਪਹੁੰਚਿਆ, ਜਿਹਦੇ ਕਰਕੇ ਆਹ ਹਾਲਾਤ ਬਣ ਗਏ। ਕਿਉਂਕਿ ਕਹਿੰਦੇ ਸਾਡੇ ਜਿਹੜੇ ਜੇ ਅਸੀਂ ਕਹੀਏ ਸਾਡਾ ਤਾਂ ਕੋਈ ਬੰਨ੍ਹ ਟੁੱਟੇ ਹੀ ਨਹੀਂ, ਬੰਨ੍ਹ ਤਾਂ ਉਦੋਂ ਟੁੱਟੇ ਜਦੋਂ ਉੱਪਰ ਦੀ ਓਵਰਫਲੋ ਹੋ ਗਿਆ ਪਾਣੀ।
ਮੈਂ ਮੰਤਰੀ ਜੀ ਬਹੁਤ ਸਤਿਕਾਰਯੋਗ ਆ ਮੇਰੇ, ਮੈਂ ਉਹਨਾਂ ਦੀ ਗੱਲ ਨਾਲ ਹੰਡਰਡ ਪਰਸੈਂਟ ਸਹਿਮਤ ਹਾਂ, ਅੱਧੀ ਗੱਲ ਨਾਲ ਕਿ ਭਾਈ ਜਿਹੜੇ ਹੜ੍ਹ ਆਏ ਆ ਉਹ ਬਾਰਿਸ਼ਾਂ ਕਰਕੇ ਜਿਹੜਾ ਪਾਣੀ ਆਇਆ, ਬਹੁਤ ਜ਼ਿਆਦਾ ਪਾਣੀ ਆ ਗਿਆ, ਮੰਨ ਲਈ ਗੱਲ। ਭਾਈ ਬਾਰਿਸ਼ ਕਿੰਨੇ ਦਿਨ ਹੋਈ? ਚਾਰ ਦਿਨ, ਤਿੰਨ ਦਿਨ, ਦੋ ਦਿਨ, ਬਿਲਕੁਲ ਸਹੀ ਹੈ। ਜਿਹੜੇ ਪਾਣੀ ਬਰਸਾਤੀ ਨਾਲਿਆਂ ਥਾਣੀ ਜਿਨ੍ਹਾਂ ਤੇ ਡੈਮ ਨਹੀਂ ਹੈਗੇ ਬਿਆਸ ਦਰਿਆ 'ਚ ਪੈਂਦਾ, ਉਹ ਸਾਨੂੰ ਦੀਦਾ, ਸਾਨੂੰ ਇਹ ਪਤਾ ਬਾਰਿਸ਼ ਪੈ ਰਹੀ ਆ। ਉਨੇ ਘੰਟੇ, ਗੱਲ ਤਾਂ ਘੰਟੇ ਤੇ ਦਿਨਾਂ ਦੀ ਆ, ਦੋ ਦਿਨ ਤੋਂ ਵੱਧ ਦੀ ਗੱਲ ਨਹੀਂ ਆ। ਉਨੇ ਘੰਟੇ ਤੁਸੀਂ ਆਪਣੇ ਡੈਮਸ 'ਚੋਂ ਜਿਹੜੀ ਰਿਲੀਜ਼ ਹੈ ਬੰਦ ਕਰ ਦਿਓ, ਉਹ ਪਾਣੀ ਆਇਆ ਚਲੀ ਜਾਵੇ, ਉਹ ਤੋਂ ਮਗਰ ਆਪਣੇ ਵਾਲਾ ਪਾਣੀ ਪਾ ਦਿਓ। ਤੁਸੀਂ ਕੀ ਕਰਦੇ, ਇੱਧਰੋਂ ਪਾਣੀ ਆ ਰਿਹਾ ਪਹਾੜਾਂ 'ਚੋਂ, ਵਿੱਚ ਹੀ ਆਪਣਾ ਪਾਣੀ ਲਿਆ ਕੇ ਸਿੱਟ ਦਿੰਦੇ ਹੋ। ਇਹ ਫਰਕ ਤਾਂ ਸਿਰਫ ਦਸ ਬਾਰਾਂ ਘੰਟੇ ਦਾ ਹੀ ਆ, ਇਹ ਤੋਂ ਜ਼ਿਆਦਾ ਦਾ ਫਰਕ ਨਹੀਂ ਹੈ। ਤੇ ਜੇ ਬਾਰਾਂ ਘੰਟੇ ਡੈਮਾਂ 'ਚੋਂ ਪਾਣੀ ਨਾ ਰਿਲੀਜ਼ ਕਰਦੇ, ਉਹ ਪਾਣੀ ਲੰਘ ਜਾਂਦਾ, ਮਗਰੋਂ ਆਪਣਾ ਫੇਰ ਕੱਢ ਦਿਓ। ਮੀਂਹ ਪੈਂਦਾ, ਪਾਣੀ ਆਉਂਦਾ, ਆਪਣਾ ਰੋਕ ਦਿਓ, ਉਸ ਪਾਣੀ ਨੂੰ ਲੰਘ ਲੈਣ ਦਿਓ। ਵੇਖੋ ਤੇਈ ਦੇ ਵਿੱਚ ਇੱਕ ਲੱਖ ਪੱਚੀ ਹਜ਼ਾਰ ਕਿਊਸੈਕ ਤੱਕ ਪਾਣੀ ਰਿਕਾਰਡ ਹੋਇਆ ਸੀਗਾ ਜਿਹੜਾ ਬਿਆਸ ਦਰਿਆ ਦੇ ਵਿੱਚ ਆ। ਐਤਕੀ ਢਾਈ ਲੱਖ ਦੋ ਪੈਂਤੀ ਦੋ ਤੇ ਢਾਈ ਦੇ ਵਿੱਚ ਕਿਤੇ ਕਿਤੇ ਪਾਣੀ ਰਿਕਾਰਡ ਹੋਇਆ, ਦੋ ਪੈਂਤੀ ਆ ਸ਼ਾਇਦ ਉਹ ਨੰਬਰ। ਪਿਛਲੇ ਸਾਲ ਨੂੰ ਵੀ ਵੱਧ ਪਾਣੀ ਆ। ਸੋ ਜੇ ਇਹ ਡੈਮਾਂ ਦਾ controlled release of water control ਤਰੀਕੇ ਨਾਲ ਕਰਦੇ ਤੇ ਇਹ ਸਿਚੁਏਸ਼ਨ ਨਹੀਂ ਹੋਣੀ ਸੀ। ਦੂਜੀ ਗੱਲ, ਅਗਸਤ ਦੇ ਮਹੀਨੇ 'ਚ ਆਪਾਂ, ਮੈਂ ਪੰਦਰਾਂ ਅਗਸਤ ਨੂੰ ਕਹਿ ਦਿੱਤਾ ਸੀ, ਠੀਕ ਹੈ, ਮੈਨੂੰ ਸਰਕਾਰ ਨੂੰ ਬੇਨਤੀ ਕਰਦੇ ਨੂੰ ਪਹਿਲੀ ਅਗਸਤ ਤੋਂ ਸ਼ੁਰੂ ਹੋਇਆ ਸੀ ਤੇ ਪੰਦਰਾਂ ਨੂੰ ਫਿਰ ਮੈਨੂੰ ਖੁੱਲ੍ਹ ਕੇ ਪ੍ਰੈਸ 'ਚ ਆਉਣਾ ਪਿਆ ਕਿਉਂਕਿ ਕਿਸੇ ਨੇ ਗੱਲ ਨਹੀਂ ਸੁਣੀ। ਭਾਈ ਆਪਾਂ ਜਿਹੜਾ ਪਾਣੀ ਡੈਮ ਜਾ ਕੇ ਤੀਹ ਅਗਸਤ ਨੂੰ ਭਰ ਲਏ, ਛੱਬੀ ਅਗਸਤ ਨੂੰ ਭਰ ਲਏ, ਤੇ ਸਾਨੂੰ ਇਹ ਪਤਾ ਹਰ ਬੰਦੇ ਨੂੰ ਕਿ ਬਾਰਿਸ਼ਾਂ ਪੰਦਰਾਂ ਸਤੰਬਰ ਤੇ ਰਹਿੰਦੀਆਂ ਹੁੰਦੀਆਂ, ਤੇ ਜੇ ਡੈਮ ਵੀਹ ਫੁੱਟ ਖਾਲੀ ਵੀ ਰਹਿ ਜਾਂਦੇ ਨਾਰਮਲ ਨਾਲੋਂ ਤਾਂ ਕੀ ਅਸਰ ਸੀ? ਕੀ ਪਿਛਲੇ ਦਸਾਂ ਸਾਲਾਂ 'ਚ ਕਦੇ ਡੈਮ ਦੇ ਪਾਣੀ ਕਰਕੇ ਸੋਕਾ ਪਿਆ ਪੰਜਾਬ 'ਚ ਕਿ ਡੈਮਾਂ ਦਾ ਪਾਣੀ ਨਹੀਂ ਆਇਆ ਜੀ ਸਾਡੇ ਸੋਕਾ ਪੈ ਗਿਆ? ਕਦੇ ਹੋਇਆ ਅੱਜ ਤੱਕ? ਮੈਨੂੰ ਨਹੀਂ ਚੇਤੇ। ਪਰ ਤੁਸੀਂ ਦੋ ਵਾਰ ਲੋਕਾਂ ਨੂੰ ਐਕਸੈਸ ਪਾਣੀ ਛੱਡ ਕੇ ਡੋਬ ਜ਼ਰੂਰ ਦਿੱਤਾ।
ਪਰ ਇਹਦੇ 'ਚ ਇੱਕ ਚੀਜ਼ ਹੋਰ, ਕੱਲ੍ਹ ਜਿਹੜੀ B B M B ਨੇ ਪ੍ਰੈਸ ਕਾਨਫਰੰਸ ਕਰੀ, ਉਹਦੇ 'ਚ ਹਾਲਾਂਕਿ ਉਹਦੇ ਚੇਅਰਮੈਨ ਨੇ ਵੀ ਇਹ ਗੱਲ ਕਹੀ, ਕਹਿੰਦੇ ਸਟੇਟਾਂ ਮੰਨਦੀਆਂ ਨਹੀਂ ਹੈਗੀਆਂ, ਪਰ ਅਸੀਂ ਕਹਿੰਦੇ ਇਹ ਚੀਜ਼ ਪਹਿਲਾਂ ਕਹੀ ਸੀ ਕਿ ਪਾਣੀ ਘਟਾ ਲਈਏ ਅਸੀਂ ਤਾਂ ਕਿ ਜੇਕਰ ਪਿੱਛੋਂ ਪਾਣੀ ਦੀ ਜਿਹੜੀ ਪ੍ਰੋਡਕਸ਼ਨ ਹੈਗੀ ਸੀਗੀ ਪਹਿਲਾਂ I M D ਵੱਲੋਂ ਜਾਂ ਹੋਰ ਡਿਪਾਰਟਮੈਂਟਾਂ ਵੱਲੋਂ, ਤਾਂ ਉਹ ਪਾਣੀ ਅੱਜ ਕਿਤੇ ਨਾ ਕਿਤੇ ਇਹ ਸੈਟਲ ਹੋ ਜਾਣਾ ਸੀਗਾ। ਬਟ ਕਹਿੰਦੇ ਸਟੇਟਾਂ ਉਹਦਾ ਲਾਲਚ ਨਹੀਂ ਛੱਡ ਰਹੀਆਂ। ਸਟੇਟਾਂ ਨੂੰ ਲੱਗਦਾ ਵੀ ਜੇਕਰ ਜਿਹੜੀ ਗੱਲ ਤੁਸੀਂ ਕਹੀ ਕਿ ਜੇਕਰ ਪਾਣੀ ਅਸੀਂ ਨਾ ਰੱਖਿਆ ਤਾਂ ਹੋ ਸਕਦਾ ਸਾਡੇ ਸੋਕਾ ਨਾ ਪੈ ਜਾਏ।
ਵੇਖੋ ਜੀ, ਹਰਿਆਣੇ ਦਾ ਮੈਂ ਕਹਿ ਨਹੀਂ ਸਕਦਾ, ਜਿੱਥੇ ਦੀ ਪੰਜਾਬ ਦੀ ਗੱਲ ਆ, ਜਿੰਨਾ ਪਾਣੀ ਆ ਰਿਹਾ ਅਸੀਂ ਉਹ ਪਾਣੀ ਨੂੰ ਅੱਗੇ ਰਿਲੀਜ਼ ਪਾਕਿਸਤਾਨ ਨੂੰ ਹੀ ਕਰ ਰਹੇ ਹਾਂ। ਸਰਪਲਸ ਸਟੱਡੀ ਕਰ ਲਓ ਕਿੰਨਾ ਪਾਣੀ ਅਸੀਂ ਦਰਿਆਵਾਂ ਸਾਡੇ ਚੈਨਲਾਂ ਦੇ ਥਰੂ, ਨਹਿਰਾਂ ਦੇ ਥਰੂ ਜਾਂਦਾ ਆ, ਠੀਕ ਹੈ ਨਾ? ਉਹਦੇ ਤੋਂ ਸਰਪਲਸ ਪਾਣੀ ਤਾਂ ਅੱਗੇ ਹੀ ਅਸੀਂ ਰਿਲੀਜ਼ ਕਰਨਾ, ਤੁਸੀਂ ਓਨਾ ਪਾਣੀ ਰਿਲੀਜ਼ ਕਰ ਲਓ। ਸੋ ਇਹਦੇ 'ਚ
ਮੈਕੈਨਿਜ਼ਮ ਦੀ ਘਾਟ ਹੈ,
ਕੋਆਰਡੀਨੇਸ਼ਨ ਦੀ ਘਾਟ ਹੈ, ਚਾਹੇ ਉਹ B B M B ਦੇ ਨਾਲ ਹੋਵੇ, ਚਾਹੇ ਉਹ ਡਿਪਾਰਟਮੈਂਟ ਦੇ ਅੰਦਰ ਹੋਵੇ, ਚਾਹੇ ਉਹ ਡਰੇਨੇਜ ਐਂਡ ਜਿਹੜਾ ਕਨਾਲ ਡਿਪਾਰਟਮੈਂਟ ਹੈ ਉਹਦੇ ਵਿੱਚ ਹੋਵੇ, ਚਾਹੇ ਲੋਕਾਂ ਦੇ ਨਾਲ ਕੋਆਰਡੀਨੇਸ਼ਨ ਹੋਵੇ, ਉਹਦੀ ਬੜੀ ਵੱਡੀ ਘਾਟ ਰਹੀ ਹੈ। ਮੈਨੂੰ ਇੱਕ ਗੱਲ ਦੱਸੋ, ਪਾਣੀ ਆਇਆ ਅਜਨਾਲੇ ਇਲਾਕੇ ਦੇ ਵਿੱਚ, ਕੀ ਲੋਕਾਂ ਨੂੰ ਅਸੀਂ ਪਹਿਲਾਂ ਦੱਸ ਪਾਏ ਵੀ ਪਾਣੀ ਆ ਰਿਹਾ? ਲੋਕ ਸੁੱਤੇ ਹੀ ਰਹਿ ਗਏ ਘਰਾਂ 'ਚ। ਇਹ ਕਿਹਦਾ ਕੰਮ ਹੈ? ਜੇ B B M B ਨੇ ਪਾਣੀ ਰਿਲੀਜ਼ ਕੀਤਾ ਤੇ ਦਰਿਆਵਾਂ 'ਚ ਪਾਣੀ ਆ ਰਿਹਾ ਆ, ਫਿਰ ਉਹ ਕਿਹਦੀ ਕਮੀ ਪੇਸ਼ੀ ਹੈ? ਸਰਕਾਰ ਨੂੰ, ਕੰਸਰਨਡ ਡਿਪਾਰਟਮੈਂਟ ਨੂੰ, ਚਲੋ ਜੀ ਐਡਮਿਨਿਸਟ੍ਰੇਸ਼ਨ ਹੈ, ਉਹਨੂੰ ਕੋਈ ਕੰਸਰਨ ਡਿਪਾਰਟਮੈਂਟ ਦੱਸੂਗਾ ਨਾ ਕਿ ਕੀ ਕਰਨਾ।
ਹੂੰ
ਉਹਨਾਂ ਨੂੰ ਪੁੱਛੋ ਵੀ ਭਾਈ ਤੁਸੀਂ ਦੱਸਿਆ ਵੀ ਆ ਪਾਣੀ ਆਉਣ ਵਾਲਾ, ਲੋਕ ਆਪਣੀ ਸੇਫ ਜਗ੍ਹਾਵਾਂ ਤੇ ਚੱਲ ਜਾਣ। ਕਿੰਨਾ ਯਾਰ ਜਾਨਾਂ ਦਾ ਨੁਕਸਾਨ ਹੋਇਆ, ਉਹ ਨੈਗਲੀਜੈਂਸ ਨਹੀਂ? ਕਿੰਨੀ ਕਿੰਨੇ ਸਾਲ ਲਾਵਾਂਗੇ ਅਸੀਂ ਇਸ ਚੀਜ਼ ਸਿੱਖਣ ਨੂੰ? ਤੇਈ 'ਚ ਵੀ ਇਹ ਕੰਮ ਕੀਤਾ, ਪੱਚੀ 'ਚ ਵੀ ਇਹ ਕੰਮ ਕੀਤਾ, ਤੇਈ ਤੋਂ ਬਾਅਦ ਸਾਰੇ ਲੋਕ ਸੌਂ ਗਏ। ਅੱਜ ਪੱਚੀ ਆ, ਪੱਚੀ ਤੋਂ ਬਾਅਦ ਮੈਨੂੰ ਇਹ ਡਰ ਲੱਗਦਾ ਹੁਣ ਇਹ ਦੁਬਾਰਾ ਨਾ ਸੌ ਜਾਣ ਸਾਰੇ ਜਣੇ।
ਪਰ ਇਹਦੇ 'ਚ ਤੁਸੀਂ ਕੀ ਸੋਚਿਆ? ਕਿਉਂਕਿ ਤੁਸੀਂ ਤਾਂ ਜਿਵੇਂ ਪਹਿਲਾਂ ਵੀ ਇਹਦੇ 'ਤੇ ਸਟੱਡੀ ਕਰੀ, ਤਾਂਹੀਓ ਕਰਕੇ ਉਦੋਂ ਬਾਅਦ 'ਚ ਤੁਸੀਂ ਪ੍ਰੈਸ ਕਾਨਫਰੰਸ ਕਰੀ। ਚਲੋ ਪਾਣੀ ਕਹਿੰਦੇ ਤੁਸੀਂ ਰਿਲੀਜ਼ ਕਰਨ ਲੱਗਿਆ, ਲੇਟ ਲਤੀਫੀ ਹੋਈ ਆ ਉਹਦੇ 'ਚ। ਤੁਸੀਂ ਕੀ ਸਮਝਦੇ ਹੋ ਕਿ ਆਖਰ ਇਹਦਾ ਹੱਲ ਕੀ ਹੋ ਸਕਦਾ ਹੈ? ਕਿ ਕੋਈ ਇਹ ਉਹ ਜਿਵੇਂ ਕਹਿੰਦੇ ਹੁੰਦੇ ਨੇ ਵੀ ਦਰਿਆ ਨੂੰ ਬੰਨ ਮਾਰਨੇ ਬਹੁਤ ਔਖੇ ਨੇਗੇ, ਇਹ ਚੀਜ਼ ਦਾ ਕੋਈ ਹੱਲ ਹੋ ਸਕਦਾ ਜਾਂ ਇਹਨੂੰ ਟੈਕਨੀਕਲੀ ਤੌਰ ਦੇ ਉੱਤੇ ਵਿਚਾਰ ਕੇ ਫਿਰ ਸੈੱਟ ਕੀਤਾ ਜਾ ਸਕਦਾ?
ਦੇਖੋ, ਪਹਿਲੀ ਗੱਲ ਦਰਿਆਵਾਂ ਨੂੰ ਕਦੇ ਬੰਨ ਵੱਜ ਨਹੀਂ ਸਕਦੇ, ਠੀਕ ਹੈ। ਟੈਂਪਰੇਰੀ ਅਸੀਂ ਜੋ ਮਰਜ਼ੀ ਕਰ ਲਈਏ, ਪਰ ਪਰਮਨੈਂਟ ਸੋਲਿਊਸ਼ਨ ਨਹੀਂ ਹੋ ਸਕਦਾ। ਦੂਜੀ ਗੱਲ, ਮੈਂ ਤੇਈ ਦੇ ਵਿੱਚ ਵੀ ਵਿਧਾਨ ਸਭਾ ਦੇ ਵਿੱਚ ਸਪੀਕਰ ਸਾਹਿਬ ਨੂੰ ਕਿਹਾ ਸੀ ਜੀ ਇੱਕ ਕਮੇਟੀ ਬਣਾਓ ਹਾਊਸ ਦੀ, ਜਿਹੜਾ ਐਨਾਲਾਈਜ਼ ਕਰੇ, ਸਟੱਡੀ ਕਰੇ ਤੇ ਇਹਦਾ ਇੱਕ ਸੋਲਿਊਸ਼ਨ ਦਵੇ ਕਿ ਇਹ ਕਿਉਂ ਹੋਇਆ ਤੇ ਅਗਲੀ ਵਾਰ ਇਹ ਸਿਚੁਏਸ਼ਨ ਰਿਪੀਟ ਨਹੀਂ ਹੋਣੀ ਚਾਹੀਦੀ। ਉਹਦੇ ਤੇ ਕੁਛ ਨਹੀਂ ਹੋਇਆ। ਮੈਂ ਅੱਜ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਇੱਕ ਜੁਆਇੰਟ ਕਮੇਟੀ ਸਾਰੀਆਂ ਪਾਰਟੀਆਂ ਦੀ ਬਣਾਓ, ਉਹਦੇ ਵਿੱਚ ਇੱਕ ਦੂਜੇ ਨੂੰ ਨੈਗੇਟਿਵ ਡਿਸਕਸ਼ਨ ਨਾ ਹੋਵੇ, ਬਲੇਮ ਗੇਮ ਨਾ ਹੋਵੇ, ਬਟ ਅੱਜ ਅਸੀਂ ਉਹ ਕਮੇਟੀ ਐਨਾਲਾਈਜ਼ ਕਰੇ ਕਿ ਇਹਦਾ ਕਾਰਨ ਕੀ ਆ। ਇੱਕ ਕਾਰਨ ਨਹੀਂ, ਪੰਜ ਕਾਰਨ ਹੋ ਸਕਦੇ ਆ। ਉਹਦੇ ਨਾਲ ਨਾਲ ਜਿਹੜੇ ਲੋਕ ਨੇ ਨਾ ਗਰਾਊਂਡ ਤੇ, ਜਿਨ੍ਹਾਂ ਇਲਾਕਿਆਂ 'ਚ ਫਲੱਡ ਆਏ ਅਤੇ ਰੈਗੂਲਰ ਆਉਂਦੇ ਆ, ਸਾਡੇ ਵੀਕ ਪੁਆਇੰਟਸ ਨੇ, ਉਹਨਾਂ ਨੂੰ ਇਨਵੋਲਵ ਕਰੋ। ਉਹਨਾਂ ਦੀ ਜਿਹੜੀ ਨੌਲੇਜ ਹੈਗੀ ਆ ਨਾ, ਉਹਨੂੰ ਉਹ ਵੀ ਉਸ ਕਮੇਟੀ ਦੇ ਵਿੱਚ ਆ ਕੇ ਆਪਣਾ ਪੱਖ ਰੱਖ ਸਕਣ, ਤਾਂ ਕਿ ਉਹ ਕਮੇਟੀ ਉਹਨਾਂ ਚੀਜ਼ਾਂ ਨੂੰ ਪਕੜ ਕਰ ਸਕੇ। ਜਿਹੜੇ ਮਾਹਰ ਪੰਜਾਬ ਦੇ ਵਿੱਚ ਅੱਜ ਹੈਗੇ ਆ, ਰਿਟਾਇਰ ਹੋ ਚੁੱਕੇ ਆ, ਜਾਂ ਸਾਡੇ ਪੰਜਾਬੀ ਮਾਹਰ ਇੰਟਰਨੈਸ਼ਨਲੀ ਇਸ ਫੀਲਡ ਦੇ ਮਾਹਰ ਨੇ, ਉਹਨਾਂ ਨੂੰ ਇਨਵੋਲਵ ਕਰੀਏ। ਪ੍ਰੋਫੈਸ਼ਨਲ ਜਿਹੜੀ ਕੰਸਲਟਿੰਗ ਫਰਮਸ ਹੈਗੀਆਂ ਆ, ਜਿਹੜੀ ਇਹਦਾ ਐਨਾਲਿਸਿਸ ਕਰ ਸਕਦੀਆਂ, ਉਹਨਾਂ ਨੂੰ ਇਨਵੋਲਵ ਕਰੀਏ। ਅੱਜ ਮੈਪ ਤੇ ਬਣਾਈਏ ਵੀ ਸਾਡੇ ਪਾਣੀ ਕਿੱਥੇ ਕਿੱਥੇ ਤੀ ਹੈਗਾ। ਜਿੱਦਣ ਪਾਣੀ ਉੱਤਰ ਗਿਆ, ਕੋਈ ਐਸ ਡੀ ਓ ਦੱਸ ਸਕਦਾ ਕਿੱਥੇ ਤੀ ਪਾਣੀ ਆਇਆ ਸੀ? ਕੀ ਕਿਸੇ ਨੂੰ ਐਨਾਲਿਸਿਸ ਕਰਾਉਂਗੇ? ਕਿਸੇ ਬੰਦੇ ਨੂੰ ਕਹੋਗੇ ਸਾਡੀ ਸਟੱਡੀ ਕਰ, ਕਾਹਦੀ ਸਟੱਡੀ ਕਰੂਗਾ? ਅੱਜ ਮੈਪ ਕਰਨ ਦੀ ਲੋੜ ਹੈ ਕਿ ਸਾਡੇ ਕਿੱਥੇ ਕਿੱਥੇ ਤੀ ਪਾਣੀ ਆਇਆ, ਕਿੰਨਾ ਉਹਦਾ ਲੈਵਲ ਆਇਆ, ਤਾਂ ਅਸੀਂ ਉਹਨਾਂ ਚੀਜ਼ਾਂ ਦਾ ਸੋਲਿਊਸ਼ਨ ਕੱਢਾਂਗੇ। ਵੇਖੋ, ਇੱਕ ਸੋਲਿਊਸ਼ਨ ਮੈਂ ਤੁਹਾਨੂੰ ਦੱਸ ਦਿੰਦਾ, ਇਹ ਸੁਜੈਸ਼ਨਸ ਆ ਜਾਣਗੀਆਂ, ਬਟ ਇਹਦਾ ਇੱਕ ਟਾਈਮ ਲਾਈਨ ਹੋਣਾ ਚਾਹੀਦੀ ਆ ਉਹਨਾਂ ਨੂੰ ਇੰਪਲੀਮੈਂਟ ਕਰਨ ਦੀ, ਤਾਂ ਇਹ ਕਮੇਟੀ ਬਣਨ ਦਾ ਫਾਇਦਾ। ਪਹਿਲਾ ਪਹਿਲਾ ਜਿਹੜਾ ਆਬਜੈਕਟਿਵ ਇਸ ਕਮੇਟੀ ਦਾ ਰੋਲ ਹੋਣਾ ਚਾਹੀਦਾ ਵੀ ਜੋ ਫੈਸਲਾ ਕਮੇਟੀ ਲਊਗੀ ਉਹਨੂੰ ਟਾਈਮ ਫਰੇਮ ਮੈਨਰ ਦੇ ਵਿੱਚ ਇੰਪਲੀਮੈਂਟ ਕੀਤਾ ਜਾਵੇ। ਕੱਲੀਆਂ ਕਿਤਾਬਾਂ ਬਣ ਕੇ ਨਾ ਹੋ ਜਾਣੇ, ਕਮੇਟੀ ਨੇ ਰਿਪੋਰਟ ਦਿੱਤੀ ਤੇ ਉਹ ਘਟਾ ਖਾ ਰਹੀ ਆ ਰਿਪੋਰਟ।
ਇੱਕ ਰਾਣਾ ਜੀ, ਜਿਹੜੇ ਜਿਵੇਂ ਚਲੋ ਇਹ ਤਾਂ ਹੋ ਗਈ ਕਿ ਲਗਾਤਾਰ ਜਦੋਂ ਇਹ ਚੀਜ਼ ਦੀ ਮਾਰ ਝੱਲ ਰਹੇ ਆ ਵੀ ਇਹਦੇ ਹੱਲ ਕੱਢੀਏ, ਮਾਧੋਪੁਰ ਵਾਲਾ ਜਿਹੜਾ ਉਹ ਟੁੱਟ ਗਏ ਗੇਟ, ਉਹ ਵੀ ਇਸੇ ਤਰ੍ਹਾਂ ਦੇ ਨਾਲ ਮੈਕੈਨਿਜ਼ਮ ਦੀ ਘਾਟ ਨਾਲ ਟੁੱਟ ਗਏ, ਕਿਉਂਕਿ ਡਿਪਾਰਟਮੈਂਟ ਕਹਿੰਦਾ ਅਸੀਂ ਟੈਂਡਰ ਵੀ ਲਾਤੇ ਸੀ, ਅਸੀਂ ਹੁਣ ਉਹਦੀ ਇਨਕੁਆਇਰੀ ਕਰਾਂਗੇ।
ਉਹ ਲੱਗਦਾ ਵੀ ਅਜਿਹੇ ਫੇਲੀਅਰ ਛੋਟੇ ਛੋਟੇ ਕਿੰਨੇ ਇਕੱਠੇ ਹੋ ਜਾਂਦੇ ਹੋਣੇ, ਕਿਉਂਕਿ ਇਹ ਤਾਂ ਛੋਟਾ ਨਹੀਂ ਸੀ, ਖੈਰ ਇੱਥੇ ਤਾਂ ਪਤਾ ਹੀ ਨਹੀਂ ਲੱਗਿਆ ਬਾਅਦ ਚ ਪਾਣੀ ਕਿੰਨਾ ਨਿਕਲ ਗਿਆ। ਉਹ ਵੀ ਉਹ ਗੇਟ ਟੁੱਟ ਜਾਣੇ, ਲੋਕਾਂ ਦੀ ਚਿੰਤਾ ਇਹ ਵੱਧ ਗਈ ਵੀ ਹੁਣ ਤਾਂ ਗੇਟ ਟੁੱਟਣ ਲੱਗ ਗਏ, ਇਹ ਤੋਂ ਬਾਅਦ ਦੇ ਤਾਂ ਹਾਲਾਤ ਕੀ ਰਹਿਣਗੇ?
ਦੇਖੋ, ਕੋਈ ਵੀ ਇਨਫਰਾਸਟ੍ਰਕਚਰ ਬਣਾਈਏ, ਕੋਈ ਮਰਜ਼ੀ ਹੋਵੇ, ਉਹਦੀ ਇੱਕ ਲਾਈਫ ਆ। ਲੈਂਟਰ ਪਾਈਏ ਨਾ, ਉਹ ਵੀ ਕੁਛ ਸਾਲਾਂ ਬਾਅਦ, ਤੀਹ ਪੈਂਤੀ ਸਾਲਾਂ ਬਾਅਦ, ਚਾਲੀ ਸਾਲਾਂ ਬਾਅਦ ਡਿੱਗਣ ਲੱਗ ਪੈਂਦਾ। ਤੇ ਲੋਹੇ ਦਾ ਗੇਟ ਕਿਤੇ ਲਾ ਦਈਏ, ਉਹਨੂੰ ਵੀ ਸਮੇਂ ਬਾਅਦ ਗਲਣਾ। ਤੇ ਜਿਹੜੇ ਅਫਸਰ ਹੈਗੇ ਆ, ਉਹਨਾਂ ਨੂੰ ਇੱਕ, ਮੈਨੂੰ ਨਹੀਂ ਪਤਾ ਡਿਪਾਰਟਮੈਂਟ ਦੇ ਵਿੱਚ ਮੇਨਟੇਨੈਂਸ ਵਿੰਗ ਹੁੰਦਾ ਜਾਂ ਨਹੀਂ ਹੁੰਦਾ, ਕੋਈ ਆਡਿਟ ਦਾ ਵਿੰਗ ਹੋਊਗਾ, ਕੀ ਉਹ ਲੋਕ ਜਾ ਕੇ ਆਡਿਟ ਐਂਡ ਮੇਨਟੇਨੈਂਸ ਨੂੰ ਚੈੱਕ ਕਰਦੇ ਆ ਕਿ ਵੀ ਉਹਦੀ ਯਾਰ ਗੇਟ ਟੁੱਟ ਗਏ ਤੇ ਉਹਦੀ ਪਲੇਟ ਕਿੰਨੇ ਐਮ ਐਮ ਦੀ ਸੀ, ਦਸ ਦੀ ਲਾਈ ਸੀ ਤੇ ਦੋ ਦੀ ਰਹਿ ਗਈ ਤੇ ਟੁੱਟਣਾ ਹੀ ਆ। ਮੈਂ ਇਹ ਤੋਂ ਅੱਗੇ ਆਉਣਾ, ਇਹ ਤਾਂ ਅੱਜ ਤਾਂ ਮਾਧੋਪੁਰ ਟੁੱਟਿਆ। B B M B ਦੇ ਜਿਹੜੇ ਚੇਅਰਮੈਨ ਸਾਹਿਬ ਹੈ, ਉਹਨਾਂ ਨੇ ਕਿਹਾ ਇਹ ਤਾਂ ਸ਼ੁਕਰ ਕਰੋ ਅਸੀਂ ਡੈਮ ਬਣਾਏ ਹੋਏ ਆ, ਨਹੀਂ ਤਾਂ ਤਬਾਹੀ ਬੜੀ ਆਉਣੀ ਸੀ। ਮੈਂ ਕਹਿੰਦਾ ਚੇਅਰਮੈਨ ਸਾਹਿਬ, ਅਸੀਂ ਦੋ ਹਜ਼ਾਰ ਪੱਚੀ 'ਚ ਤੁਰੇ ਫਿਰਦੇ ਹਾਂ, ਕੋਈ ਦੋ ਉੱਨੀ ਸੌ ਪੱਚੀ ਨਹੀਂ ਹੈਗਾ ਡੈਮ ਬਣਾਤੇ ਤੁਸੀਂ। ਗੱਲ ਇਹ ਆ ਕਿ ਭਾਖੜਾ ਨੰਗਲ ਡੈਮ ਦੀ ਲਾਈਫ ਕੀ ਆ, ਇਸ ਚੀਜ਼ ਦਾ ਜਵਾਬ ਦਿਓ। ਮੇਰੇ ਵੱਲੋਂ ਸਵਾਲ ਪੁੱਛਿਓ ਉਹਨਾਂ ਨੂੰ ਕਿ ਭਾਖੜਾ ਨੰਗਲ ਡੈਮ ਦੀ ਲਾਈਫ ਕੀ ਆ। ਜਿੰਨੀ ਕੁ ਨੌਲੇਜ ਮੈਨੂੰ ਹੈਗੀ ਆ, ਥੋੜ੍ਹੀ ਆ ਵੱਧ ਹੈ, ਇੱਕ ਡੈਮ ਦੀ ਲਾਈਫ ਇੱਕ ਅਪਰੋਕਸੀਮੇਟਲੀ ਸੌ ਸਾਲ ਹੁੰਦੀ ਆ, ਤੇ ਅੱਜ ਭਾਖੜਾ ਨੰਗਲ ਡੈਮ ਬਣੇ ਨੂੰ ਪਝੱਤਰ ਸਾਲ ਤੇ ਹੋ ਚੁੱਕੇ ਆ, ਤੇ ਸਾਲ ਰਹਿ ਗਏ ਪੱਚੀ। ਜੇ ਪਝੱਤਰ ਲੰਘ ਗਏ ਤੇ ਪੱਚੀ ਵੀ ਨਹੀਂ ਪਤਾ ਲੱਗਣਾ ਕਿੱਦਾਂ ਲੰਘ ਗਏ।
ਹੂੰ।
ਇਹਦਾ ਸੋਲਿਊਸ਼ਨ ਕੀ ਆ? ਇਹਦੀ ਸਟਰੈਂਥ ਲੈਵਲ ਕੀ ਹੈਗੀ ਆ? ਕੀ ਇਹਦੀ ਲਾਈਫ ਸੌ ਸਾਲ ਹੈ? ਜੇ ਦੋ ਸੌ ਸਾਲ ਹੈ ਤਾਂ ਬਹੁਤ ਹੀ ਵਧੀਆ, ਬਟ ਇਸ ਚੀਜ਼ 'ਤੇ ਗੌਰ ਕਰਨ ਦੀ ਲੋੜ ਹੈ।
ਚਲੋ ਇੱਕ ਲਾਸਟ ਸਵਾਲ ਹੈ ਕਿ ਇਸੇ ਪੂਰੇ ਦੇਖੀਏ ਮਾਹੌਲ 'ਚ, ਹਾਲਾਂਕਿ ਚਲੋ ਲੋਕ ਦਰਦ ਅਸਲ ਤਾਂ ਲੋਕ ਝੱਲ ਰਹੇ ਨੇਗੇ, ਕੋਸ਼ਿਸ਼ਾਂ ਜਿਵੇਂ ਤੁਹਾਡੇ ਵਰਗੇ ਲੀਡਰ ਕਰ ਰਹੇ ਨੇ ਕਿ ਆਖਰ ਜਿੰਨਾ ਵੀ ਰਿਲੀਫ ਹੋ ਸਕੇ ਦੇ ਸਕੀਏ। ਸਿਆਸੀ ਤੌਰ ਦੇ ਉੱਤੇ ਚਾਹੇ ਕੇਂਦਰ ਦੇ ਮੰਤਰੀ ਆਏ, ਚਾਹੇ ਆਪਣੇ ਉਰੇ ਪੰਜਾਬ ਦੇ ਲਾ ਲਓ ਤੁਸੀਂ, ਜਿੰਨੇ ਵੀ ਲੀਡਰਸ਼ਿਪ ਹੈ, ਲੱਗਦਾ ਵੀ ਉਹ ਕਲੈਕਟਿਵਲੀ ਕੰਮ ਕਰ ਪਾ ਰਹੀ ਹੈ ਜਾਂ ਫਿਰ ਹਜੇ ਵੀ ਉਹੀ ਬਲੇਮ ਗੇਮ ਵਾਲਾ ਸਿਸਟਮ ਕਿਤੇ ਨਾ ਕਿਤੇ ਚੱਲ ਰਿਹਾ? ਤੁਸੀਂ ਤਾਂ ਸੁਜੈਸ਼ਨ ਦੇਤੇ, ਪਰ ਉਰੇ ਤਾਂ ਕਈ ਬਿਆਨ ਜਿਵੇਂ ਕੇਂਦਰ ਦੇ ਮੰਤਰੀ ਕਹਿ ਗਏ ਮਾਈਨਿੰਗ ਕਰਕੇ ਹੋ ਗਿਆ, ਦੂਜੇ ਪਾਸੇ ਸਰਕਾਰ ਉਹਦਾ ਜਵਾਬ ਦੇਈ ਜਾ ਰਹੀ ਆ, ਤੀਜੇ ਪਾਸੇ ਜੇ ਕਹੀਏ ਕਿ ਪਾਰਟੀਬਾਜ਼ੀ ਦੇ ਵਿੱਚ ਲੋਕਲ ਲੈਵਲ 'ਤੇ ਵੀ ਹੁਣ ਤਾਂ ਲੀਡਰ ਆਹਮਣੋ ਸਾਹਮਣੇ ਹੋਣ ਲੱਗ ਗਏ।
ਦੇਖੋ, ਮੈਂ ਕਹੂੰਗਾ ਕਿ ਅੱਜ ਰਾਜਨੀਤਿਕ ਬੰਦਿਆਂ ਨੇ ਨਾ, ਵੱਡੇ ਭਾਰੀ ਭਾਰੀ ਲੀਡਰਾਂ ਨੇ ਇਹਨੂੰ ਫਲੱਡ ਟੂਰਿਜ਼ਮ ਬਣਾ ਦਿੱਤਾ।
ਜਿੱਥੇ ਫਲੱਡ ਆਉਂਦਾ, ਫਲੱਡ ਆਇਆ, ਚਾਲੀ ਪੰਜਾਹ ਬੰਦੇ ਲੈ ਕੇ ਆ ਜਾਂਦੇ, ਪੈਂਦਾ ਪੁਲਿਸ ਨੂੰ ਟੰਗਣਾ ਪਾਇਆ ਹੁੰਦਾ। ਲੋਕ ਜਿਹੜੇ ਵਾਕਈ ਸੇਵਾ ਕਰਨ ਆ ਰਹੇ ਆ, ਰਾਸ਼ਨ ਦੇਣ ਆ ਰਹੇ ਆ, ਚਾਰਾ ਦੇਣ ਆ ਰਹੇ ਆ, ਉਹਨਾਂ ਨੂੰ ਉੱਥੇ ਛੇ ਛੇ ਘੰਟੇ ਨਹੀਂ ਵੜਨ ਦਿੰਦੇ। ਮਗਰੋਂ ਜਿਹੜੀਆਂ ਬੋਟਾਂ ਰੈਸਕਿਊ ਲਈ ਯੂਜ਼ ਹੋਣੀਆਂ ਚਾਹੀਦੀਆਂ, ਉਹਦੇ 'ਚ ਆਪ ਗੇੜਾ ਮਾਰਨ ਚੱਲ ਜਾਂਦੇ ਆ। ਮੈਂ ਮੇਰੇ ਤੇ ਚੱਲਦਾ ਹੀ ਰੋਜ਼ ਹੈ, ਪਿੰਡ ਬਾਊਪੁਰ ਸਿਵਾਏ ਫਲੱਡ ਟੂਰਿਜ਼ਮ ਤੋਂ ਗੱਲ ਕੋਈ ਨਹੀਂ।
ਤੁਹਾਡੇ ਵੀ ਹੋਇਆ ਤੇ ਉੱਥੇ?
ਅੱਜ ਉੱਥੇ ਸੱਤਰ ਤੋਂ ਅੱਸੀ ਪਰਸੈਂਟ ਕੀ ਨੱਬੇ ਪਰਸੈਂਟ ਲੋਕ ਇਵੈਕੂਏਟ ਹੋ ਚੁੱਕੇ ਆ। ਠੀਕ ਹੈ ਜੀ, ਕੋਈ ਘਰ ਹੈਗਾ ਜਿਹੜਾ ਵਿੱਚ ਰਿਹਾ ਰਹਿ ਰਿਹਾ?
ਹੂੰ
ਤੇ ਮੈਨੂੰ ਤੇ ਇਹ ਨਹੀਂ ਸਮਝ ਆਉਂਦਾ ਕਿ ਵੀ ਜਿਹੜਾ ਆਉਂਦਾ ਬੋਟ 'ਚ ਜਾ ਕੇ ਪੰਦਰਾਂ ਮਿੰਟ ਗੇੜਾ ਮਾਰ ਕੇ ਆ ਜਾਂਦਾ, ਕਰਕੇ ਕੀ ਆਉਂਦਾ? ਆਬਜੈਕਟਿਵ ਕੀ ਉਸ ਬੋਟ 'ਚ ਗੇੜਾ ਮਾਰਨ ਦਾ? ਜਿਹੜੇ ਲੀਡਰ ਨੇ, ਜਿਹੜੀ ਐਡਮਿਨਿਸਟ੍ਰੇਸ਼ਨ ਆ, ਇਹਨਾਂ ਦਾ ਕੰਮ ਬੋਟ 'ਚ ਗੇੜਾ ਮਾਰਨ ਦਾ ਨਹੀਂ ਆ ਜਾਂ ਪਾਣੀ ਵੰਡਣ ਦਾ ਨਹੀਂ ਆ। ਇਹਨਾਂ ਦਾ ਕੰਮ ਪਲੈਨਿੰਗ ਕਰਨ ਦਾ ਆ। ਇਹਨਾਂ ਦਾ ਕੰਮ ਹੈ ਕਿ ਅਸੀਂ ਇਸ ਸਮੱਸਿਆ ਦੇ ਵਿੱਚ ਫਸੇ ਆ, ਇਹਦੇ ਚੋਂ ਨਿਕਲਣਾ ਕਿੱਦਾਂ, ਕੇਂਦਰ ਸਰਕਾਰ ਨਾਲ ਡਿਸਕਸ਼ਨ ਕਿੱਦਾਂ ਕਰਨੀ ਆ। ਜੇ ਅੱਜ ਪੰਜਾਬ ਦੇ ਵਿੱਚ ਹੜ੍ਹ ਆਏ, ਜੇ ਬੀਬੀਐਮਪੀ ਤੋਂ ਅਨਕੰਟਰੋਲਡ ਵਾਟਰ ਨਿਕਲਿਆ ਆਪਾਂ ਕਹਿੰਦੇ ਆ ਡੈਮਾਂ ਚੋਂ, ਤੇ ਉਹਦੇ 'ਚ ਐਕਸ ਪੈਸੇ ਯੋਗਦਾਨ ਸੈਂਟਰ ਦਾ ਵੀ ਆ, ਕਿਉਂਕਿ ਕੰਟਰੋਲ ਤੇ ਸੈਂਟਰ ਦਾ ਆ ਇਹਦੇ 'ਚ। ਭਾਵੇਂ ਭਾਗਿਆਸ਼ਾਲੀ ਅਸੀਂ ਹੈਗੇ ਆ ਮੈਂਬਰ ਉਹਦੇ, ਸਾਡਾ ਵੀ ਹੈਗਾ, ਪੰਜਾਬ ਸਰਕਾਰ ਮੈਂਬਰ ਹੈਗੀ ਆ, ਤੇ ਉਹਨਾਂ ਦਾ ਵੀ ਹੈਗਾ। ਉਹਦੇ ਉਹਦੇ ਤੇ ਅਕਾਊਂਟੇਬਿਲਟੀ ਫਿਕਸ ਕਰੀਏ, ਭਾਈ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਇਲਾਕੇ ਦਾ, ਪੰਜਾਬ ਦੀ ਤਬਾਹੀ ਹੋਈ ਹੈ, ਇਨਫਰਾਸਟ੍ਰਕਚਰ ਦਾ ਲਾਸ ਹੋਇਆ, ਇਹਦੀ ਭਰਪਾਈ ਕੌਣ ਕਰੂ? ਪੰਜਾਬ ਦੇ ਖਜ਼ਾਨੇ 'ਚ ਤਾਂ ਇੰਨੇ ਪੈਸੇ ਹੈ ਨਹੀਂ ਭਰਪਾਈ ਕਰਨ ਨੂੰ।
ਹੂੰ
ਸਾਡੇ ਤੋਂ ਪਿਛਲਾ ਖਰਾਬਾ ਨਹੀਂ ਵੰਡਿਆ ਗਿਆ, ਅਗਲਾ ਕਿੱਥੋਂ ਦੇਣਾ? ਸੱਤਰ ਸੱਤਰ ਹਜ਼ਾਰ ਜ਼ਿਮੀਂਦਾਰ ਦਾ ਨੁਕਸਾਨ ਹੋਇਆ ਫਸਲ ਦਾ, ਸੋ ਪਿੰਡਾਂ ਦੇ ਪਿੰਡ ਰੁੜ ਗਏ। ਸੋ ਉਸ ਚੀਜ਼ ਦੇ ਉੱਤੇ ਲੋੜ ਹੈਗੀ ਆ ਇਹਨਾਂ ਸਾਰੇ ਜਿੰਨੇ ਵੀ ਰਾਜਨੀਤਿਕ ਲੀਡਰ ਨੇ, ਕਲੈਕਟਿਵਲੀ ਜਾ ਕੇ ਪ੍ਰਧਾਨ ਮੰਤਰੀ ਨਾਲ ਡਿਸਕਸ਼ਨ ਕਰਨੀ ਚਾਹੀਦੀ ਹੈ।
ਖੈਰ ਜ਼ਰੂਰੀ ਤਾਂ ਇਹੀ ਹੈ, ਕਿਉਂਕਿ ਜਦੋਂ ਉੱਥੇ ਲਾਜ਼ਮੀ ਜਿਹੀ ਗੱਲ ਹੈ ਕੋਈ VIP ਜਾਂਦਾ ਤਾਂ ਫਿਰ ਆਸੇ-ਪਾਸੇ ਦਾ ਸਿਸਟਮ ਉਹਨਾਂ ਨੂੰ ਸਾਂਭਣ 'ਤੇ ਵੀ ਉਲਝ ਜਾਂਦਾ। ਪਰ ਜਿਵੇਂ ਕਹੀਏ ਕਿ ਰਾਣਾ ਇੰਦਰ ਪ੍ਰਤਾਪ ਹੋਰਾਂ ਨੇ ਉਸ ਦਿਨ ਵੀ ਸੁਜੈਸ਼ਨ ਇਹ ਸੀਗਾ ਕਿ ਆਖਰ ਫਲੱਡ ਨੂੰ ਕਿਵੇਂ ਰੋਕਿਆ ਜਾਵੇ ਜਾਂ ਫਿਰ ਇਹਨਾਂ ਦਾ ਮਾਰ ਘਟਾਈ ਜਾਵੇ, ਕਿਉਂਕਿ ਅੱਜ ਹਾਲਾਤ ਜਿਹੜੇ ਬਣੇ ਹੋਏ ਨੇ ਸਭ ਦੇ ਸਾਹਮਣੇ ਨੇ ਤੇ ਮਕਸਦ ਵੀ ਇਹੀ ਹੋਣਾ ਚਾਹੀਦਾ, ਕਿਉਂਕਿ ਇਸ ਸਮੇਂ ਦੇ ਤੋਂ ਛੱਡ ਕੇ ਰਾਜਨੀਤੀ ਵਾਸਤੇ ਪਹਿਲੂ ਹੋਰ ਬਹੁਤ ਨੇ। ਤੇ ਜਿਵੇਂ ਇਹਨਾਂ ਨੇ ਕਿਹਾ ਕਿ ਇਹ ਅੱਜ ਦੀ ਕਹਾਣੀ ਨਹੀਂ, ਆਉਂਦੇ ਸਮੇਂ ਲਈ ਹੋਰ ਪਤਾ ਨਹੀਂ ਕਿੰਨੇ ਕੁ ਭਿਅੰਕਰ ਰੂਪ ਦੇ ਨਾਲ ਦੇਖਣਾ ਪਊਗਾ। ਤੇ ਜਦੋਂ ਤੱਕ ਇੱਕ ਸਹੀ ਮੈਪ, ਜਿਹੜੀ ਕਿ ਕਮੇਟੀ ਦਾ ਇਹਨਾਂ ਨੇ ਜ਼ਿਕਰ ਕਰਿਆ ਕਿ ਟਾਈਮ ਬਾਉਂਡ ਤਰੀਕੇ ਦੇ ਨਾਲ ਅਸੀਂ ਇਹਦੇ ਉੱਤੇ ਕੰਮ ਨਹੀਂ ਕਰਾਂਗੇ, ਸੀਰੀਅਸਲੀ ਇਹਦਾ ਕੋਈ ਹੱਲ ਨਹੀਂਗਾ ਨਹੀਂ ਨਿਕਲੂਗਾ ਉਹਨਾਂ ਟਾਈਮ ਲਈ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।